ਜੀ ਸਰ, ਕਰੀਏ ਜੀ।
ਹੋਰ ਜੀ।
ਹਾਂਜੀ, ਰੋਲਿੰਗ।
ਸਰ।
ਹਾਂਜੀ, ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ, ਇੱਕ ਬੜੀ ਸੈਂਸਿਟਿਵ ਮੈਟਰ ਦੇ ਵਿੱਚ ਰੱਖੀ ਗਈ ਹੈ। ਗਿਆਰਾਂ ਤੇ ਬਾਰਾਂ ਜੁਲਾਈ ਦੀ ਦਰਮਿਆਨੀ ਰਾਤ ਤਕਰੀਬਨ ਸਵਾ ਇੱਕ ਵਜੇ ਇੱਕ ਇਨਫੋਰਮੇਸ਼ਨ ਰਿਸੀਵ ਹੋਈ ਕਿ ਲਖਨੌਰ ਦੇ ਨੇੜੇ ਤੋਂ ਅ, ਚਾਰ ਜਿਹੜੇ ਨੌਜਵਾਨ ਹੈ ਨਿਹੰਗ ਦੇ ਬਾਣੇ, ਨਿਹੰਗ ਸਿੰਘਾਂ ਦੇ ਬਾਣੇ ਦੇ ਵਿੱਚ ਆ ਕੇ ਉਹਨਾਂ ਨੇ ਇੱਕ ਗੱਡੀ ਸਨੈਚ ਕੀਤੀ ਤੇ ਉੱਥੋਂ ਇੱਕ ਨਾਲ ਕੁੜੀ ਨੂੰ ਵੀ ਕਿਡਨੈਪ ਕਰਕੇ ਲੈ ਗਏ। ਜਦੋਂ ਉੱਥੇ ਪੁਲਿਸ ਪਾਰਟੀ ਪਹੁੰਚੀ ਜੀ ਮੌਕੇ ਤੇ ਤੇ ਛਾਣਬੀਣ ਕੀਤੀ ਗਈ ਤਾਂ ਇਹ ਪਤਾ ਲੱਗਿਆ ਕਿ ਇੱਕ ਲੜਕਾ ਤੇ ਲੜਕੀ ਜਿਹੜੇ ਬੈਸਟੈਕ ਮਾਲ ਚੋਂ ਕੋਈ ਮੂਵੀ ਦੇਖ ਕੇ ਵਾਪਸ ਜਾ ਰਹੇ ਸੀਗੇ, ਉਹਨਾਂ ਨੂੰ ਇੱਥੇ ਲਖਨੌਰ ਦੇ ਉੱਪਰ ਚਾਰ ਨੌਜਵਾਨਾਂ ਨੇ ਰੋਕਿਆ ਜਿਹੜੇ ਇੱਕ ਮੋਟਰਸਾਈਕਲ ਤੇ ਸਵਾਰ ਸੀਗੇ। ਉਸ ਤੋਂ ਬਾਅਦ ਉਹਨਾਂ ਨੇ ਅ, ਜਿਹੜੇ ਮੋਟਰਸਾਈਕਲ ਤੇ ਚਾਰ ਜਣੇ ਸੀਗੇ, ਇਹ ਚਾਰੋਂ ਨਿਹੰਗ ਸਿੰਘ ਦੇ ਬਾਣੇ 'ਚ ਸੀਗੇ। ਇਹਨਾਂ ਨੇ ਇੱਕ ਜਣਾ ਇਹਨਾਂ ਦਾ ਮੋਟਰਸਾਈਕਲ ਤੇ ਰਹਿ ਗਿਆ, ਬਾਕੀ ਤਿੰਨ ਜਣੇ ਉਹ ਮੁੰਡਾ ਕੁੜੀ ਦੇ ਨਾਲ ਉਸ ਗੱਡੀ 'ਚ ਬੈਠ ਕੇ ਤੇ ਇਹਨਾਂ ਨੂੰ ਅੱਗੇ ਲੈ ਗਏ। ਥੋੜਾ ਅੱਗੇ ਜਾ ਕੇ ਉਹਨਾਂ ਨੇ ਲੜਕੇ ਨੂੰ ਵੀ ਉਤਾਰਤਾ, ਤਕਰੀਬਨ ਸੌ ਕੁ ਮੀਟਰ ਹਾਰਡਲੀ ਜਾ ਕੇ, ਤੇ ਲੜਕੀ ਨੂੰ ਲੈ ਕੇ ਫਰਾਰ ਹੋ ਗਏ। ਪਹਿਲਾਂ ਤਾਂ ਜਿਹੜੀ ਇਹਦੀ ਸਿਚੁਏਸ਼ਨ ਦੀ ਗ੍ਰੈਵਿਟੀ ਇਹ ਬਣੀ ਹੋਈ ਸੀਗੀ ਕਿ ਕਿਤੇ ਚਾਰ ਜਣੇ ਇਸ ਤਰ੍ਹਾਂ ਇੱਕ ਲੜਕੀ ਨੂੰ ਕਿਡਨੈਪ ਕਰਕੇ ਲੈ ਕੇ ਗਏ ਆ ਕਿ ਕੋਈ ਉਹਦੇ ਨਾਲ ਮੰਦਭਾਗੀ ਘਟਨਾ ਜਾਂ ਕੋਈ ਇਹਦਾ ਅਨਫੋਰਚੂਨੇਟ ਇਨਸੀਡੈਂਟ ਨਾ ਹੋ ਜਾਵੇ। ਲੇਕਿਨ ਰਾਤ ਨੂੰ ਕਰਦੇ ਕਰਦੇ ਬਾਅਦ 'ਚ ਇਹ ਪਤਾ ਲੱਗਿਆ ਕਿ ਉਸ ਕੁੜੀ ਨੂੰ ਸੀ ਪੀ ਸੱਠ ਸੱਤ ਮਾਲ ਦੇ ਕੋਲ ਇਹ ਉਤਾਰ ਕੇ ਤੇ ਗੱਡੀ ਜਿਹੜੀ ਹੈਗੀ ਹੈ ਲੈ ਕੇ ਇਹ ਫਰਾਰ ਹੋ ਗਏ।
ਉਦੋਂ ਤੋਂ ਹੀ ਜਿਹੜਾ ਹੈਗਾ ਜੀ ਅਸੀਂ ਆਪਣੀਆਂ ਟੀਮਾਂ ਬਣਾ ਕੇ ਅਲੱਗ-ਅਲੱਗ ਕੈਮਰੇ ਛਾਣਦੇ ਹੋਏ ਦੇਖਦੇ ਰਹੇ ਵੀ ਇਹ ਗੱਡੀ ਗਈ ਕਿਸ ਪਾਸੇ ਹੈਗੀ ਹੈ ਤੇ ਕਿੱਧਰ। ਅਸੀਂ ਸਾਡੀਆਂ ਸਾਰੀਆਂ ਟੀਮਾਂ ਇਹਨੂੰ ਟਰੇਸ ਕਰਨ ਤੇ ਲੱਗ ਗਈਆਂ। ਅਲਟੀਮੇਟਲੀ ਅਪਰੋਕਸੀਮੇਟਲੀ ਕੱਲ੍ਹ ਦੁਪਹਿਰੇ ਫਿਰ ਬਾਰਾਂ ਸਾਢੇ ਬਾਰਾਂ ਵਜੇ ਇੰਸੀਡੈਂਟ ਤੋਂ ਬਾਰਾਂ ਘੰਟੇ ਬਾਅਦ ਇਹ ਗੱਡੀ ਜਿਹੜੀ ਹੈਗੀ ਹੈ ਅਸੀਂ ਚਨਾਰਥਲ ਪਿੰਡ ਹੈਗਾ, ਥਾਣਾ ਸ਼ਾਹਬਾਦ, ਡਿਸਟ੍ਰਿਕਟ ਕੁਰੂਕਸ਼ੇਤਰ, ਹਰਿਆਣੇ ਦੇ ਵਿੱਚ, ਉੱਥੇ ਇੱਕ ਗੁਰਦੁਆਰੇ ਦੇ ਵਿੱਚ, ਜਿਹੜਾ ਪਿੰਡ ਦਾ ਗੁਰਦੁਆਰਾ ਸੀ, ਉੱਥੇ ਇਹ ਗੱਡੀ ਟਰੇਸ ਕੀਤੀ ਗਈ। ਕਿਉਂਕਿ ਅਲੱਗ-ਅਲੱਗ ਕੈਮਰੇ ਦੇਖ ਰਹੇ ਸੀ, ਕੈਮਰਿਆਂ 'ਚ ਬਾਰ-ਬਾਰ ਗੱਡੀ ਆ ਰਹੀ ਸੀ, ਅਸੀਂ ਇਹਦਾ ਰੂਟ ਟਰੇਸ ਕਰ ਰਹੇ ਸੀ। ਇਹ ਈਵਨ ਜਾਂਦੇ ਹੋਏ ਇਹਨਾਂ ਨੇ ਟੋਲ ਪਲਾਜ਼ੇ ਤੇ ਵੀ ਉੱਥੇ ਬਦਤਮੀਜ਼ੀ ਕੀਤੀ ਤੇ ਇੱਕ ਉੱਥੇ ਟੋਲ ਪਲਾਜ਼ੇ ਦੇ ਕਰਿੰਦੇ ਤੇ ਵੀ ਜਿਹੜੀ ਹੈਗਾ ਹੱਥ ਚੁੱਕਿਆ ਤੇ ਚਪੇੜ ਮਾਰੀ ਉੱਥੇ ਉਹਨਾਂ ਦੇ। ਤੇ ਅਲਟੀਮੇਟਲੀ ਜਾ ਕੇ ਜਦੋਂ ਅਸੀਂ ਉੱਥੇ ਪੁਲਿਸ ਪਾਰਟੀ ਪਹੁੰਚੀ ਤਾਂ ਇਹਨਾਂ ਨੇ ਉੱਥੇ ਲੋਕਲ ਪੁਲਿਸ ਦੀ ਵੀ ਮਦਦ ਲਈ ਗਈ। ਜਦੋਂ ਗੱਡੀ ਦੇਖੀ ਤੇ ਕਿਉਂਕਿ ਗੁਰਦੁਆਰੇ ਦਾ ਮੈਟਰ ਸੀ, ਗੱਡੀ ਜਿਹੜੀ ਹੈ ਉਹ ਗੁਰਦੁਆਰੇ ਦੇ ਅੰਦਰ ਅੰਦਰ ਖੜੀ ਕਰੀ, ਅੰਦਰ ਜਾਊਗੀ, ਕੋਈ ਮਰਿਆਦਾ ਦਾ ਭੰਗ ਨਾ ਹੋਵੇ, ਕੁਛ ਨਾ ਹੋਵੇ, ਤਾਂ ਉੱਥੋਂ ਦੇ ਪਾਠੀ ਸਿੰਘਾਂ ਨੂੰ ਬੁਲਾਇਆ ਗਿਆ, ਪਿੰਡ ਦੇ ਸਰਪੰਚ ਨੂੰ ਨਾਲ ਲਿਆ ਗਿਆ ਤੇ ਬਹੁਤ ਹੀ ਹਾਈ ਸੈਂਸਿਟੀਵਿਟੀ ਦੇ ਨਾਲ ਇਸ ਮੈਟਰ ਨੂੰ ਡੀਲ ਕੀਤਾ ਗਿਆ। ਤੇ ਇਹਨਾਂ ਉੱਥੋਂ ਦੇ ਜਿਹੜੇ ਗੁਰਦੁਆਰੇ ਦੇ ਸਿੰਘ ਸਾਹਿਬਾਨ ਸੀਗੇ, ਉਹਨਾਂ ਨੇ ਚਾਰੋਂ ਨੌਜਵਾਨਾਂ ਨੂੰ ਪੁਲਿਸ ਦੇ ਹਵਾਲੇ ਕੀਤਾ ਤੇ ਨਾਲ ਜਿਹੜੀ ਹੈਗੀ ਉਹ ਗੱਡੀ ਵੀ ਰਿਕਵਰ ਕਰਾਈ। ਇਹਦੇ ਜਿਹੜੇ ਚਾਰ ਸਿੰਘ ਹੈਗੇ ਆ ਜੀ, ਨਿਹੰਗ ਸਿੰਘ ਬਣੇ ਹੋਏ ਸੀ, ਸ਼ਮਸ਼ੇਰ ਸਿੰਘ ਹੈਗਾ, ਇਹ ਥਾਣਾ ਕਲਾਨੌਰ, ਜ਼ਿਲ੍ਹਾ ਗੁਰਦਾਸਪੁਰ ਦਾ ਰਹਿਣ ਵਾਲਾ ਹੈ। ਦੂਸਰਾ ਇਹਨੇ ਜੋ ਸਤਨਾਮ ਸਿੰਘ ਹੈਗਾ, ਉਹ ਖੰਨਾ ਜ਼ਿਲ੍ਹਾ ਦਾ ਰਹਿਣ ਵਾਲਾ ਹੈ। ਇੱਕ ਨਿਰਮਲ ਸਿੰਘ ਹੈ ਜਿਹੜਾ ਨਵਾਂ ਸ਼ਹਿਰ ਦਾ ਵਾਸੀ ਹੈ ਤੇ ਇੱਕ ਚੰਦਰ ਮੋਹਨ ਹੈਗਾ, ਇਹ ਵੀ ਨਵਾਂ ਸ਼ਹਿਰ ਦਾ ਵਾਸੀ ਹੈ। ਇਹ ਚਾਰੋਂ ਜਣੇ ਇੱਥੇ ਇੱਕ ਸੁਹਾਣੇ ਦੇ ਨੇੜੇ ਕੋਈ ਪੀਜੀ ਹੈਗਾ, ਉਹਦੇ ਪੀਜੀ ਦੇ ਵਿੱਚ ਰਹਿੰਦੇ ਸੀਗੇ ਤੇ ਇਸ ਤਰ੍ਹਾਂ ਦੀ ਇਹਨਾਂ ਨੇ ਜਿਹੜੀ ਹੈਗੀ ਹੈ ਗਿਆਰਾਂ ਤੇ ਬਾਰਾਂ ਤਰੀਕ ਦੀ ਰਾਤ ਨੂੰ ਇਹ ਵਾਰਦਾਤ ਕੀਤੀ ਹੈ। ਚਾਰਾਂ ਨੂੰ ਅਸੀਂ ਅਰੈਸਟ ਕਰ ਲਿਆ ਤੇ ਗੱਡੀ ਰਿਕਵਰ ਕਰ ਲਈ ਤੇ ਮੁੰਡਾ ਤੇ ਕੁੜੀ ਦੋਨੋਂ ਜਿਹੜੇ ਹੈਗੇ ਆ ਉਹ ਇਹਦੇ 'ਚ ਸੇਫ ਹੈਗੇ।
ਸਰ, ਹੁਣ ਤੱਕ ਦੀ ਇਨਵੈਸਟ
ਕ੍ਰਿਮੀਨਲ ਬੈਕਗ੍ਰਾਉਂਡ ਇੱਕ ਦੋ ਬੰਦਿਆਂ ਦਾ ਆ ਰਿਹਾ ਜੀ ਇਹ ਕਿ ਸ਼ਾਇਦ ਹੋਵੇ, ਜਿਹੜਾ ਅਸੀਂ ਟਰੈਕ ਕਰ ਰਹੇ ਹਾਂ, ਕੱਲ੍ਹ ਹੀ ਫੜੇ, ਹੁਣ ਅੱਗੇ ਬਾਕੀ ਇਨਵੈਸਟੀਗੇਸ਼ਨ ਜਾਰੀ ਹੈਗੀ ਇਹਦੇ 'ਚ। ਤੇ ਇਹ ਤਕਰੀਬਨ ਤਕਰੀਬਨ ਛੇ ਮਹੀਨੇ ਸਾਲ ਤੋਂ ਇੱਥੇ ਹੈਗੇ ਆ ਜੀ। ਹੋਰ ਵੀ ਅਗਰ ਛੋਟੀਆਂ ਮੋਟੀਆਂ ਕੋਈ ਵਾਰਦਾਤਾਂ 'ਚ ਸਾਨੂੰ ਸ਼ੱਕ ਹੈ ਵੀ ਇਹ ਪਹਿਲਾਂ ਮਿਲੇ ਹੋਏ ਆ, ਕੋਈ ਸਨੈਚਿੰਗ ਹੈ ਇੱਦਾਂ ਦੀ।
ਤੇ ਸਰ, ਮਕਸਦ ਕੀ ਸੀ ਜੇ ਤੁਸੀਂ ਕਹਿ ਰਹੇ ਹੋ ਕਿ ਕੁੜੀ ਨੂੰ ਵੀ ਛੱਡ ਕੇ ਹਾਲਾਂਕਿ ਪਹਿਲਾਂ ਲੈ ਗਏ ਸੀ?
ਮਕਸਦ ਮੇ ਵੀ ਹੁਣ ਜਾਂ ਤਾਂ ਗੱਡੀ ਦਾ ਦੇਖੋ, ਗੱਡੀ ਸਨੈਚ ਕਰਨ ਦਾ, ਕਾਰ ਦਾ ਪਰਪਸ ਹੋਵੇ ਇਹਨਾਂ ਦਾ ਵੀ ਕਾਰ, ਕਿਉਂਕਿ ਜਾ ਕੇ ਬਿਲਕੁਲ ਇਹਨਾਂ ਨੇ ਵਧੀਆ ਉੱਥੇ, ਮੈਂ ਬਾਅਦ 'ਚ ਅਗਰ ਫੋਟੋਗ੍ਰਾਫਸ ਵਗੈਰਾ ਜਿਹੜੀਆਂ ਅਸੀਂ ਆਪਣੀ ਉਹਦੀਆਂ ਹੈਗੀਆਂ ਤੁਹਾਨੂੰ ਦਿਖਾ ਦਾਂਗੇ, ਪ੍ਰੋਪਰਲੀ ਜਾ ਕੇ ਉੱਥੇ ਅੰਦਰ ਮਤਲਬ ਹਾਈਡ ਕੀਤੀ ਹੋਈ ਸੀ ਗੱਡੀ ਗੁਰਦੁਆਰੇ ਦੇ ਅੰਦਰ ਕੇ ਪਿੱਛੇ ਲਗਾ ਕੇ ਨਾ।
ਯਾਨੀ ਕਿ ਮੇਨ ਸਨੈਚਿੰਗ ਸੀ।
ਮੇਨ ਇਹੀ ਲੱਗ ਰਿਹਾ ਜੀ ਸਨੈਚਿੰਗ ਸੀਗੀ, ਲੇਕਿਨ ਇਸ ਤਰ੍ਹਾਂ ਸੈਂਸਿਟੀਵਿਟੀ ਬਣ ਗਈ ਕਿ ਕੁੜੀ ਨੂੰ ਰਾਤ ਨੂੰ ਇੱਕ ਡੇਢ ਵਜੇ ਲੈ ਕੇ ਗਏ ਆ ਤੇ ਚਾਰ ਜਣੇ ਸੀਗੇ ਤੇ ਬਹੁਤ ਜ਼ਿਆਦਾ ਇਸ ਚੀਜ਼ ਦਾ ਉਹ ਰਾਤ ਨੂੰ ਸਾਨੂੰ ਇਹ ਸੀਗਾ, ਇੱਕ ਪੈਨਿਕ ਕ੍ਰੀਏਟ ਹੋ ਗਿਆ ਸੀ ਵੀ ਕਿਤੇ ਕੁੜੀ ਨਾਲ ਕਿਸੇ ਤਰ੍ਹਾਂ ਦਾ ਕੋਈ ਗਲਤ ਨਾ ਹੋ ਜਾਵੇ।
ਹੂੰ।
ਤੇ ਉਸ ਤੇ ਨਹੀਂ, ਉਹ ਹੁਣ ਜਿਹੜੀ ਦੇਖੋ ਇਹਨਾਂ ਨੇ ਗੱਡੀ ਦੇ ਵਿੱਚ ਉਹ ਕੀਤਾ ਹੈਗਾ ਉਹਦੇ ਨਾਲ ਮਤਲਬ ਕੁਝ ਉਹ ਫਿਰ ਉਸ ਤੋਂ ਬਾਅਦ ਉਹਨੇ ਰੌਲਾ ਵਗੈਰਾ ਕਾਫੀ ਪਾਇਆ, ਮੁੰਡੇ ਨੂੰ ਵੀ ਇਹਨਾਂ ਨੇ ਇੱਕ ਵਾਰੀ ਉਤਾਰਤਾ, ਫਿਰ ਇੰਨਾ ਜ਼ਿਆਦਾ ਹੋ ਗਿਆ ਕਿ ਉਹਨੂੰ ਵੀ ਉਹ ਸੁੱਟ ਗਏ ਉੱਥੇ ਇੱਕ ਤਰ੍ਹਾਂ ਨਾਲ ਪੁਸ਼ ਆਊਟ ਕਰਕੇ ਜੀ।
ਵੈਸੇ ਸਰ, ਕੋਈ ਗਲਤ ਹੋਇਆ? ਸਰ, ਇਹ ਵੀ ਗੱਲ ਆ ਰਹੀ ਕਿ ਮੁੰਡੇ ਨਾਲ ਵੀ ਕੁੱਟਮਾਰ ਕੀਤੀ ਕਾਫੀ ਉਹਨੂੰ।
ਹਾਂਜੀ ਹਾਂਜੀ, ਉਹਦੇ ਨਾਲ ਵੀ ਜਦੋਂ ਇਹਨਾਂ ਨੇ ਇੱਥੇ ਰੋਕਿਆ ਰੋਕਿਆ ਉਹਨੇ ਕਨਫਰੰਟ ਕੀਤਾ ਵੀ ਤੁਸੀਂ ਮੈਨੂੰ ਕਿਉਂ ਰੋਕ ਰਹੇ ਹੋ, ਤਾਂ ਇਹਨਾਂ ਨੇ ਉਹਦੇ ਹੱਥ ਉੱਤ ਚੱਕਿਆ ਹੈਗਾ ਬਿਲਕੁਲ ਪ੍ਰੋਪਰਲੀ।
ਨਿਹੰਗ ਸਿੰਘਾਂ ਦਾ ਪਤਾ ਚੱਲ ਪਾਇਆ ਕੋਈ ਬੈਕਗ੍ਰਾਉਂਡ ਉਹਨਾਂ ਦਾ, ਕੋਈ ਪੁਰਾਣੇ ਤਾਲੁਕ?
ਮੁਲਾਕਾਤ ਕੋਈ ਮਾਮਲੇ 'ਚ ਕੋਈ ਨਾਮ ਬੋਲਦਾ ਹੋਵੇ ਕਿਉਂਕਿ
ਨਹੀਂ, ਹੁਣ ਇਹ ਚਾਰੋਂ ਜਿਹੜੇ ਹੈਗੇ ਆ ਨਿਹੰਗ ਸਿੰਘਾਂ ਦੇ ਬਾਣੇ 'ਚ ਹੀ ਸੀਗੇ। ਹੁਣ ਉਹ ਅਸੀਂ ਉਹੀ ਇਹਨਾਂ ਦਾ ਟਰੈਕ ਕਰਦੇ ਵੀ ਸ਼ਾਇਦ ਕਿਸੇ ਜਥੇਬੰਦੀ ਨਾਲ ਐਸੋਸੀਏਟਡ ਸੀਗੇ ਜਾਂ ਆਪਣੇ ਤੌਰ ਤੇ ਆਪ, ਮਤਲਬ ਇਸ ਤਰ੍ਹਾਂ ਤਾਂ ਦੇਖੋ ਇੱਕ ਤਰ੍ਹਾਂ ਦੀ ਮਤਲਬ ਕਹਿਣਾ ਵੀ ਸਿੱਖੀ ਨੂੰ ਬਦਨਾਮ ਕਰਨ ਵਾਲੀ ਗੱਲ ਹੈ ਵੀ ਤੁਸੀਂ ਬਾਣਾ ਪਾ ਕੇ ਇਸ ਤਰ੍ਹਾਂ ਦੇ ਉਹ ਕੰਮ ਕਰੋ।
ਹੂੰ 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 ਹੂੰ
ਸਰ, ਉੱਥੇ ਦਾ ਕੀ ਲਿੰਕ ਆ ਰਿਹਾ ਕੁਰੂਕਸ਼ੇਤਰ ਜਿਹੜਾ ਗੁਰਦੁਆਰਾ ਸਾਹਿਬ ਦਾ?
ਉੱਥੇ ਤਾਂ ਹਲੇ ਅਸੀਂ ਉਹੀ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਵੀ ਉੱਥੇ ਕੀ, ਉੱਥੇ ਕਿਉਂ ਗਏ, ਗੱਡੀ ਇਸ ਤਰ੍ਹਾਂ ਲਿਜਾ ਕੇ। ਇੱਦਾਂ ਲੱਗ ਰਿਹਾ ਕਿ ਪ੍ਰੋਪਰ ਇਹਨਾਂ ਦੀ ਪਲੈਨਿੰਗ ਸੀਗੀ ਕਿ ਅਸੀਂ ਗੱਡੀ ਖੋਵਾਂਗੇ ਤੇ ਉਹ ਫਲਾਣੀ ਥਾਂ ਜਾ ਕੇ ਰੁਕ ਜਾਂਗੇ, ਜਾਂ ਤਾਂ ਉੱਥੇ ਪਹਿਲਾਂ ਕਦੀ ਗਏ ਹੋਣੇ ਆ, ਪਹਿਲਾਂ ਅਗਰ ਕੋਈ ਵਾਰਦਾਤ ਕਰਕੇ ਗਏ ਆ, ਨਹੀਂ ਕਰਕੇ ਗਏ। ਲੇਕਿਨ ਇੰਨਾ ਸੀਗਾ ਵੀ ਉੱਥੇ ਗੁਰਦੁਆਰੇ ਵਾਲਿਆਂ ਨੂੰ ਇਹਨਾਂ ਦੀ ਕੋਈ ਇਸ ਤਰ੍ਹਾਂ ਦੀ ਨੌਲੇਜ ਨਹੀਂ ਸੀਗੀ ਵੀ ਇਹ ਕੋਈ ਇਹੋ ਜਿਹਾ ਕੰਮ ਕਰਕੇ ਆਏ, ਕਿਉਂਕਿ ਉਹਨਾਂ ਨੇ ਸਾਨੂੰ ਸਪੋਰਟ ਹੀ ਕੀਤਾ ਇਸ ਚੀਜ਼ ਦੇ ਵਿੱਚ। ਨਹੀਂ, ਕਾਬੂ ਕਰਨ ਦੀ ਤਾਂ ਹੁਣ ਇਸ ਦੀ ਕੋਈ ਇਸ ਤਰ੍ਹਾਂ ਨਿਹੰਗ ਸਿੰਘ ਇੱਥੇ ਦੇਖੋ ਕੌਮੀ ਇਨਸਾਫ ਮੋਰਚੇ ਕਰਕੇ ਵੀ, ਵੈਸੇ ਵੀ ਨਿਹੰਗ ਸਿੰਘਾਂ ਦੇ ਇੱਥੇ ਡੇਰੇ ਹੈਗੇ ਆ ਸਾਰਿਆਂ ਦੇ ਨੇੜੇ ਤੇੜੇ। ਇਸ ਤਰ੍ਹਾਂ ਕੋਈ ਇਸ ਤਰ੍ਹਾਂ ਨਹੀਂ ਹੈ ਵੀ ਹਰ ਬੰਦਾ ਕੋਈ ਖਰਾਬ ਹੁੰਦਾ ਜੇ ਆਪਾਂ ਸੋਚੀਏ। ਐਂਡ ਇਹ ਵੀ ਇੱਕ ਸੱਚ ਹੈ ਵੀ ਇਹ ਤਿੰਨ ਇਨਸੀਡੈਂਟ ਹੋ ਗਏ ਆ। ਪਹਿਲਾਂ ਖਰੜ ਦੇ ਵਿੱਚ ਇੱਕ ਹਿਮਾਚਲ ਪੁਲਿਸ ਆਈ ਸੀ ਤਾਂ ਇੱਕ ਨਿਹੰਗ ਸਿੰਘ ਨੇ ਉੱਥੇ ਪਚਵੰਜਾ ਹਜ਼ਾਰ ਰੁਪਇਆ ਸਨੈਚ ਕਰ ਲਿਆ ਸੀਗਾ, ਤੇ ਉਹ ਜਦੋਂ ਇੱਥੇ ਆਏ ਉਹਨਾਂ ਨੇ ਪੁਲਿਸ ਪਾਰਟੀ ਤੇ ਵੀ ਹਮਲਾ ਕੀਤਾ। ਫਿਰ ਦੂਸਰਾ ਮੁੱਲਾਂਪੁਰ ਦੇ ਵਿੱਚ ਇਨਸੀਡੈਂਟ ਹੋਇਆ, ਰਾਤ ਨੂੰ ਇੱਦਾਂ ਮੁੰਡਾ ਪੈਟਰੋਲ ਪੰਪ ਤੇ ਖੜ੍ਹੇ ਸੀ, ਉੱਥੇ ਉਹਨਾਂ ਨੇ ਗੱਡੀ ਖੋਹਣ ਦੀ ਕੋਸ਼ਿਸ਼ ਕੀਤੀ, ਇਹਨਾਂ ਤੋਂ ਸਕਸੈਸਫੁਲ ਨਹੀਂ ਹੋ ਪਾਏ, ਤੇ ਉਹ ਇੱਕ ਜਿਹੜਾ ਲੜਕਾ ਸੀਗਾ ਬਾਈ ਤੇਈ ਸਾਲ ਦਾ, ਉਹਨੂੰ ਕਿਰਪਾਨਾਂ ਮਾਰਤੀਆਂ ਸੀ ਕਾਫੀ, ਉਹਦੇ ਸਿਰ ਦੇ ਵਿੱਚ ਵੀ ਇਹਨਾਂ ਨੇ ਤਲਵਾਰ ਨਾਲ ਵਾਰ ਕੀਤੇ ਸੀਗੇ।
ਤਲਵਾਰਾਂ ਵੀ, ਹਾਂਜੀ।
ਤੇ ਆਹ ਜਿਹੜਾ ਹੈਗਾ ਤੀਜਾ ਇਨਸੀਡੈਂਟ ਹੈ ਮੈਨੂੰ ਲੱਗਦਾ ਮਹੀਨੇ ਦੇ ਵਿੱਚ ਵਿੱਚ ਜਿਹੜਾ ਹੋਇਆ।
ਸਰ, ਕੋਈ
ਕੋਈ ਰਿਕਵਰੀ ਕੀ
ਬਾਕੀ
ਮੀਟਿੰਗ ਸਰ?
ਹੈ? ਰਿਕਵਰੀ ਕੀ ਕੁਛ ਇਹਨਾਂ ਤੋਂ ਮਿਲ ਪਾਇਆ ਕੋਈ ਹੁਣ ਤੱਕ?
ਨਹੀਂ, ਇਹਨਾਂ ਕੋਲ ਬਾਕੀ ਤਾਂ ਆਹੀ ਹੈ ਜੀ ਗੱਡੀ।
ਵੈਪਨ ਸੀ ਕੋਈ ਇਹਨਾਂ ਦੇ ਕੋਲ?
ਨਹੀਂ, ਵੈਪਨ ਕੋਈ ਅਲੱਗ ਤੋਂ ਵੈਪਨ ਨਹੀਂ ਹੈ ਜਿਹੜਾ ਅੰਮ੍ਰਿਤਧਾਰੀ ਨਿਹੰਗ ਸਿੰਘਾਂ ਕੋਲ ਹੁੰਦਾ ਉਹੀ।
ਸਰ, ਕੋਈ ਇਸ ਮੈਟਰ ਨੂੰ ਲੈ ਕੇ, ਕਿਉਂਕਿ ਸੈਂਸਿਟਿਵ ਮੈਟਰ ਹੈ, ਜਿੱਦਾਂ ਤੁਸੀਂ ਵੀ ਕਹਿ ਰਹੇ ਹੋ ਕਾਫੀ ਤਿੰਨ ਚਾਰ ਮੈਟਰ ਇਸ ਤਰ੍ਹਾਂ ਹੋ ਗਏ, ਕੋਈ ਮੀਟਿੰਗ ਵਗੈਰਾ ਰੱਖ ਰਹੇ ਹੋ ਤੁਸੀਂ ਜਿਹੜੇ ਇਹਨਾਂ ਦੇ?
ਨਹੀਂ, ਮੀਟਿੰਗ ਅਸੀਂ ਹੁਣ ਇਹਦੇ ਬਾਰੇ ਵੀ ਮੈਂ ਬਿਲਕੁਲ ਬਿਲਕੁਲ ਜੀ, ਇਹਦੇ ਬਾਰੇ ਨਾ ਮੈਂ ਇੱਕ ਵਾਰੀ ਜਿਹੜੇ ਜਿਹੜੇ ਸਾਡੀਆਂ ਇੱਥੇ ਜਥੇਬੰਦੀਆਂ ਹੈਗੀਆਂ, ਮੈਂ ਆਪਣੀ ਡੀਐਸਪੀ ਸਪੈਸ਼ਲ ਬ੍ਰਾਂਚ ਦੀ ਡਿਊਟੀ ਲਾਈ ਹੈ ਵੀ ਅਸੀਂ ਅਗਲੇ ਦੋ ਤਿੰਨ ਦਿਨਾਂ 'ਚ ਹੀ ਆ ਕੇ ਨਾ ਇਹਨੂੰ ਉਹ ਕਰਾਂਗੇ, ਕਿਉਂਕਿ ਹੁਣ ਇਸ ਤਰ੍ਹਾਂ ਇੱਕ ਤਰ੍ਹਾਂ ਦੀ ਗੱਲ ਹੈਗੀ ਹੈ ਜੀ, ਨਿਹੰਗ ਸਿੰਘ ਜਿਹੜੇ ਹੈਗੇ ਆ ਉਹ ਕੌਮ ਲਈ ਹਮੇਸ਼ਾ ਸ਼ੁਰੂ ਤੋਂ ਲੜਦੇ ਰਹੇ ਆ, ਲੋਕਾਂ ਲਈ ਖੜਦੇ ਰਹੇ ਨੇ, ਉਹਦੇ 'ਚ ਕੋਈ ਉਹ ਨਹੀਂ ਹੈਗਾ।
ਹੂੰ ਹੂੰ ਹੂੰ
ਜਦੋਂ ਜਦੋਂ ਕੋਈ ਲੋੜ ਪਈ ਹੈ ਨਿਹੰਗ ਸਿੰਘਾਂ ਨੇ ਬਿਲਕੁਲ ਨਾਲ ਪ੍ਰਸ਼ਾਸਨ ਦਾ ਵੀ, ਪੁਲਿਸ ਦਾ ਵੀ ਬਿਲਕੁਲ ਸਾਥ ਦਿੱਤਾ। ਲੇਕਿਨ ਇਸ ਤਰ੍ਹਾਂ ਦੇ ਜਿਹੜੇ ਬੰਦੇ ਹੈਗੇ ਆ ਉਹ ਇੱਕ ਤਰ੍ਹਾਂ ਨਾਲ ਨਿਹੰਗ ਸਿੰਘਾਂ ਨੂੰ ਤੇ ਸਿੱਖੀ ਨੂੰ ਬਦਨਾਮ ਕਰਨ ਵਾਲੀ ਗੱਲ ਹੈਗੀ ਹੈ, ਤੇ ਇਹਨਾਂ ਤੇ ਕਿਸ ਤਰ੍ਹਾਂ ਅਸੀਂ ਹੁਣ ਕਾਬੂ ਪਾਉਣਾ ਉਹ ਅਸੀਂ ਇਹਨਾਂ ਨਾਲ ਡਿਸਕਸ ਜ਼ਰੂਰ ਕਰਾਂਗੇ।
ਸਰ, ਇਹ ਜਿਹੜੀ ਗੱਡੀ ਤੇ ਆਏ ਸੀ ਜਾਂ ਬਾਈਕ ਤੇ ਆਏ ਸੀ, ਇਹ ਵੀ ਕੋਈ ਚੋਰੀ ਹਜੇ ਤੱਕ ਕੁਝ?
ਹਾਲੇ ਤੱਕ ਇਹ ਨਹੀਂ ਪਤਾ ਕਿ ਇਹ ਵੀ ਚੋਰੀ ਦਾ ਸੀਗਾ, ਉਹਦਾ ਵੀ ਅਸੀਂ ਰਿਕਾਰਡ ਚੈੱਕ ਕਰ ਰਹੇ ਹਾਂ। ਜਿਹੜਾ ਪ੍ਰਾਇਮਰੀ ਫੋਕਸ ਸੀਗਾ ਸਾਡਾ ਇਮੀਡੀਏਟ, ਉਹ ਇੱਕ ਤਾਂ ਲੜਕੀ ਨੂੰ ਸਿਕਿਉਰ ਕਰਨਾ ਸੀਗਾ, ਸੈਕਿੰਡ ਕਿ ਇਹ ਗੱਡੀ ਨਾਲੇ ਸਾਨੂੰ ਇਹ ਸੀਗਾ ਵੀ ਸ਼ਾਇਦ ਕੋਈ ਹੋਰ ਵਾਰਦਾਤ ਨਾ ਕਰ ਦੇਣ ਅੱਗੇ ਲਿਜਾ ਕੇ, ਤੇ ਮੇਬੀ ਜਿੰਨੀ ਹਲੇ ਤੱਕ ਪ੍ਰੀਲਿਮਿਨਰੀ ਅਸੀਂ ਕਰੀ, ਇਹਨਾਂ ਦਾ ਇਹ ਇਰਾਦਾ ਸੀਗਾ ਵੀ ਅਸੀਂ ਇੱਥੋਂ ਵੀ ਜਲਦੀ ਤੋਂ ਜਲਦੀ ਨਿਕਲੀਏ ਤੇ ਦਿੱਲੀ ਵੱਲ ਜਾਣ ਦੀ ਕੋਈ ਪਲੈਨਿੰਗ ਕਰ ਰਹੇ ਸੀ।
ਹੂੰ
ਉਹਨੂੰ ਕੀ ਕਰ ਰਹੇ ਸੀ ਉਹ ਅਸੀਂ ਡਿਊਰਿੰਗ ਇਨਵੈਸਟੀਗੇਸ਼ਨ ਇਹਨਾਂ ਨੂੰ।
ਸਰ, ਕਿੰਨੀ ਦੇਰ ਕੁੜੀ ਨੂੰ ਘੁਮਾਉਂਦੇ ਰਹੇ, ਕੁਛ ਆਈ?
ਕੁੜੀ ਨੂੰ ਲਗਭਗ ਘੰਟਾ ਡੇਢ ਘੰਟਾ ਤਾਂ ਇੱਥੇ ਹੀ। ਹੁਣ ਸਾਨੂੰ ਉਹੀ ਮੈਂ ਤੁਹਾਨੂੰ ਦੱਸ ਰਿਹਾ ਨਾ ਵੀ ਅਸੀਂ ਤਾਂ ਹੀ ਇੱਧਰ ਉੱਧਰ, ਕਿਉਂਕਿ ਇੱਕ ਤਾਂ ਰਾਤ ਨੂੰ ਇੱਕਦਮ ਕੈਮਰਿਆਂ 'ਚ ਵੀ ਇੰਨੀ ਕਲੈਰਿਟੀ ਨਹੀਂ ਆ ਰਹੀ ਸੀ, ਰੂਟ ਨਹੀਂ ਬਣ ਪਾ ਰਿਹਾ ਸੀ ਵੀ ਕਿਸ ਪਾਸੇ ਨਿਕਲ ਗਏ ਆ, ਤੇ ਜਿਹੜੀਆਂ ਸ਼ਹਿਰ ਦੀਆਂ ਪੀ ਸੀ ਆਰ ਟੀਮਾਂ ਸੀਗੀਆਂ, ਸਾਰੇ ਪੁਲਿਸ ਸਟੇਸ਼ਨ ਸੀਗੇ, ਉਹ ਵੀ ਸਿਟੀ ਸੀਲਿੰਗ ਇਸੇ ਵਾਸਤੇ ਅਸੀਂ ਇੱਕਦਮ ਐਕਟੀਵੇਟ ਕੀਤੀ ਸੀਗੀ ਵੀ ਸਾਡਾ ਪ੍ਰਾਇਮਰੀ ਫੋਕਸ ਪਹਿਲਾਂ ਇਹ ਸੀ ਵੀ ਲੜਕੀ ਨੂੰ ਸਿਕਿਉਰ ਕੀਤਾ ਜਾਵੇ ਜਿਹਨੂੰ ਕਿਡਨੈਪ ਕੀਤਾ ਗਿਆ।
ਹੂੰ
ਬਟ ਜਦੋਂ ਮਤਲਬ ਤੜਕੇ ਸਾਨੂੰ ਲੱਗ ਗਿਆ ਸੀ ਪਤਾ ਵੀ ਉਹ ਹੋ ਗਈ, ਫਿਰ ਉਸ ਤੋਂ ਬਾਅਦ ਅਸੀਂ ਗੱਡੀ ਵੱਲ ਫੋਕਸ ਸਾਡਾ ਹੋ ਗਿਆ।
ਸਰ, ਨਾਈਟ ਪੈਟਰੋਲਿੰਗ ਨੂੰ ਲੈ ਕੇ ਜਿੱਦਾਂ ਤੁਸੀਂ ਵੀ ਕਿਹਾ, ਕੁਝ ਇਸ ਤਰ੍ਹਾਂ ਦੇ ਕਦਮ ਚੁੱਕੇ ਜਾ ਰਹੇ ਨੇ? ਕਿਉਂਕਿ ਜਿਹੜਾ ਵੀ ਜਿੱਥੇ ਹੋਏ ਵਾਰਦਾਤ, ਉੱਥੇ ਵੀ ਕਾਫੀ ਡਾਰਕ ਸਪੌਟ।
ਨਹੀਂ, ਉਸ ਦੇਖੋ, ਡਾਰਕ ਸਪੌਟਸ ਇੱਦਾਂ ਹੈ ਕਿ ਆਪਣੀ ਇੰਨੀ ਸਿਟੀ ਵੀ ਇੱਕ ਵੱਡੀ ਹੈਗੀ ਆਪਣੇ ਕੋਲ, ਆਪਾਂ ਡਿਸਟ੍ਰਿਕਟ ਵੀ ਪੂਰਾ ਕਵਰ ਕਰਨਾ ਹੁੰਦਾ, ਤੇ ਨੋ ਡਾਊਟ ਸਾਡੀਆਂ ਰਾਤ ਨੂੰ ਪੀਸੀਆਰਸ ਵੀ ਲੱਗਦੀਆਂ, ਗਜ਼ਟਿਡ ਆਫੀਸਰ ਉਹਨਾਂ ਦਾ ਇੰਚਾਰਜ ਲੱਗਦਾ, ਸ਼ਿਫਟਿੰਗ ਨਾਕੇ ਵੀ ਰਾਤ ਨੂੰ ਅਲੱਗ-ਅਲੱਗ ਥਾਂ ਤੇ ਲਾਏ ਜਾਂਦੇ ਨੇ ਕਿ ਇੱਕ ਤਰ੍ਹਾਂ ਇੱਦਾਂ ਨਾ ਹੋਵੇ ਕਿ ਇੱਕ ਪਾਰਟਿਕੂਲਰ ਜਗ੍ਹਾ ਤੇ ਅਸੀਂ ਕਰ ਰਹੇ ਹਾਂ, ਤਾਂ ਅਲੱਗ-ਅਲੱਗ ਮੋਬਾਈਲ ਨਾਕੇ ਵੀ ਲਾਏ ਜਾਂਦੇ ਨੇ। ਉਹ ਸਾਰਾ ਕੁਝ ਕਰ ਰਹੇ ਹਾਂ, ਲੇਕਿਨ ਜਿਵੇਂ ਹੁਣ ਜਿੰਨੀਆਂ ਜ਼ਿਆਦਾ ਰੋਡਸ ਵਧੀ ਜਾਂਦੀਆਂ, ਉਨੇ ਕੱਟ ਵਿੱਚੋਂ ਵੱਡੀਆਂ ਰੋਡਾਂ, ਸ਼ਾਰਟਸ। ਜਿਹੜਾ ਇੱਕ ਹੁਣ ਐਡਵਾਂਟੇਜ ਹੈਗਾ ਕਿ ਮੋਹਾਲੀ ਸਿਟੀ ਕਾਫੀ ਹੱਦ ਤੱਕ ਕੈਮਰਾਜ਼ ਨਾਲ ਕਵਰ ਹੋ ਗਈ ਹੈ, ਤਾਂ ਸਾਨੂੰ ਜਿਹੜਾ ਹੈਗਾ ਇਹਨਾਂ ਦਾ ਰੂਟ ਵਗੈਰਾ ਉਹ ਟਰੇਸ ਹੋ ਜਾਂਦਾ ਜਲਦੀ ਕਿ ਕਿੱਧਰ ਨਿਕਲੇ ਹੈਗੇ।
ਸਰ, ਕੋਈ ਹਰਿਆਣਾ ਕਨੈਕਸ਼ਨ ਵੈਸੇ ਆ ਰਿਹਾ ਹੈ ਅ, ਹਜੇ ਤੱਕ ਕੋਈ ਇਸ ਤਰ੍ਹਾਂ?
ਨਹੀਂ ਨਹੀਂ, ਹਾਲੇ ਤੱਕ ਇੱਦਾਂ ਇੱਦਾਂ ਦਾ ਕੋਈ।